ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਗੱਲ ਕਰਾਂਗੇ ਚੀਆ ਸੀਡ ਦੀ। ਚੀਆ ਸੀਡ ਇੱਕ ਇੱਦਾਂ ਦੀ ਚੀਜ਼ ਹੈ ਜੀ ਜਿਹੜੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਦਿੰਦੀ ਹੈ। ਇਹਨੂੰ ਆਪਾਂ ਹਰ ਮਹੀਨੇ ਹਰ ਰੋਜ਼ ਪੀ ਸਕਦੇ ਹਾਂ, ਇਹਦਾ ਕੋਈ ਵੀ ਜਿਹੜਾ ਸਾਈਡ ਇਫੈਕਟ ਨਹੀਂ ਹੈਗਾ। ਇਹਨੂੰ ਆਪਾਂ ਸਿੰਪਲ ਪਾਣੀ ਵਿੱਚ ਵੀ ਪੀ ਸਕਦੇ ਹਾਂ, ਸਕੰਜਵੀ ਵਿੱਚ ਵੀ ਪਾ ਕੇ ਪੀ ਸਕਦੇ ਹਾਂ। ਆਪਾਂ ਨੇ ਅੱਧਾ ਚਮਚ ਹੈ ਜਿਹੜਾ ਚੀਆ ਸੀਡ ਦਾ ਛੋਟਾ, ਉਹ ਅੱਧੇ ਗਲਾਸ ਪਾਣੀ ਦੇ ਵਿੱਚ ਆਪਾਂ ਨੇ ਭਿਉਂਤਾ ਅਤੇ ਸਵੇਰ ਨੂੰ ਆਪਾਂ ਨੂੰ ਬਣਾਉਂਗੇ ਇਹਦੀ ਆਪਾਂ ਸਕੰਜਵੀ। ਹੁਣ ਆਪਾਂ ਨੇ ਸਕੰਜਵੀ ਦਾ ਜਿਹੜਾ ਸਾਰਾ ਸਮਾਨ ਆ ਉਹ ਆਪਾਂ ਨੇ ਤਿਆਰ ਕਰ ਲਿਆ। ਚੀਆ ਸੀਡ ਸਾਡੀ ਭਿੱਜ ਕੇ ਤਿਆਰ ਹੋ ਗਈ। ਨਮਕ ਦਾ ਅੱਧਾ ਚਮਚ, ਦੋ ਨਿੰਬੂ, ਤਿੰਨ ਚਾਰ ਪੀਸ ਜਿਹੜੇ ਅਸੀਂ ਬਰਫ਼ ਦੇ ਲਏ ਆ ਅਤੇ ਇਹਨੂੰ ਆਪਾਂ ਨੇ ਮਿਕਸੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਜਿਹੜਾ ਗ੍ਰਾਈਂਡ ਕਰ ਲੈਣਾ, ਯਾਨੀ ਸਕੰਜਵੀ ਜਿਹੜੀ ਆਪਾਂ ਨੇ ਉਹ ਪਹਿਲਾਂ ਤਿਆਰ ਕਰ ਲੈਣੀ ਆ। ਆਪਾਂ ਨੇ ਦੋ ਗਲਾਸ ਮੀਡੀਅਮ ਪਾਣੀ ਦੇ ਲਏ। ਆਪਾਂ ਹੁਣ ਮਿਕਸੀ ਦੇ ਕੱਪ ਵਿੱਚ ਪਹਿਲਾਂ ਸਭ ਤੋਂ ਪਹਿਲਾਂ ਪਾਵਾਂਗੇ ਪਾਣੀ। ਉਹ ਤੋਂ ਬਾਅਦ ਜਿਹੜੇ ਆਪਾਂ ਨੂਣ, ਚੀਨੀ ਅਤੇ ਨਿੰਬੂ ਦਾ ਜਿਹੜਾ ਰਸ ਆਪਾਂ ਨੇ ਉਹਨੂੰ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਪੂਰੀ ਤਰ੍ਹਾਂ ਮਿਕਸ ਕਰ ਲੈਣਾ। ਅਤੇ ਜਿਹੜੀ ਚੀਆ ਸੀਡ ਹੈ ਸਾਡੇ ਸਰੀਰ ਵਾਸਤੇ ਬਹੁਤ ਫਾਇਦੇਮੰਦ ਹੁੰਦੀ ਆ ਅਤੇ ਇਹ ਸਾਡੇ ਸਰੀਰ ਦੀਆਂ ਨਸਾਂ ਨੂੰ ਤਾਕਤ ਦਿੰਦੀ ਆ। ਹਾਂਜੀ, ਇਹਦੇ ਨਾਲ ਪਰ ਨਿੰਬੂ ਆ ਜਿਹੜਾ ਸਾਨੂੰ ਉਹ ਬਹੁਤ ਜ਼ਰੂਰੀ ਹੈ, ਵਿਟਾਮਿਨ ਸੀ, ਇਹ ਸਾਨੂੰ ਬਹੁਤ ਜ਼ਿਆਦਾ ਫਿਰ ਫਾਇਦਾ ਕਰਦੀ ਆ। ਅਸੀਂ ਇਹਨੂੰ ਰਾਤ ਨੂੰ ਜੇ ਸਟੀਲ ਦੇ ਇੱਕ ਗਲਾਸ ਆਪਾਂ ਨੇ ਬਣਾਉਣਾ ਤਾਂ ਛੋਟਾ ਅੱਧਾ ਚਮਚ ਆ ਜਿਹੜਾ ਚੀਆ ਸੀਡ ਦਾ ਆਪਾਂ ਭਿਉਂ ਸਕਦੇ ਹਾਂ। ਸਵੇਰੇ ਉਹਦੇ ਵਿੱਚ ਪਾਣੀ ਪਾ ਕੇ ਉਹਨੂੰ ਹਿਲਾ ਕੇ ਆਪਾਂ ਇੱਕ ਗਲਾਸ ਪਾਣੀ ਦਾ ਤਿਆਰ ਕਰਕੇ ਪੀ ਸਕਦੇ ਹਾਂ। ਪਰ ਇਹਦੇ ਵਿੱਚ ਜਿਹੜਾ ਨਿੰਬੂ ਆ ਉਹ ਬਹੁਤ ਜ਼ਰੂਰੀ ਹੈ, ਨਾਲ ਨਾਲ ਨਿੰਬੂ ਜਿਹੜਾ ਚਾਹੇ ਅੱਧਾ ਜਾਂ ਘੱਟ ਜ਼ਰੂਰ ਪਾਉਣਾ। ਅਤੇ ਹੁਣ ਆਪਾਂ ਨੇ ਸਕੰਜਵੀ ਤਿਆਰ ਕਰ ਲਈ। ਹੁਣ ਆਪਾਂ ਪਾਵਾਂਗੇ ਗਲਾਸਾਂ ਦੇ ਵਿੱਚ ਇੱਕ ਇੱਕ ਛੋਟਾ ਪੀਸ ਬਰਫ਼ ਦਾ, ਉਹਦੇ ਉੱਪਰ ਪਾਈ ਆਪਾਂ ਨੇ ਚੀਆ ਸੀਡ ਅਤੇ ਉਹਦੇ ਉੱਪਰ ਪਾਵਾਂਗੇ ਆਪਾਂ ਜੋ ਸਕੰਜਵੀ ਬਣਾਈ ਹੈ। ਆਪਾਂ ਨਾ ਇਕੱਲੀ ਨੂਣ ਵਾਲੀ ਸਕੰਜਵੀ ਵੀ ਬਣਾ ਸਕਦੇ ਹੋ, ਆਪਣੀ ਮਰਜ਼ੀ ਹੈ, ਪਰ ਅਸੀਂ ਚੀਨੀ ਵੀ ਪਾਈ ਹੈ। ਇਹ ਸਾਡੇ ਸਰੀਰ ਲਈ ਬਹੁਤ ਫਾਇਦੇਮੰਦ ਹੈ। ਜੇ ਆਪਾਂ ਨੂੰ ਇੱਕ ਮਹੀਨਾ ਲਗਾਤਾਰ ਨੂਣ ਵਾਲੀ ਸ ਨੂਣ ਪਾ ਕੇ, ਸਕੰ ਨਿੰਬੂ ਪਾ ਕੇ, ਚੀਆ ਸੀਡ ਪਾ ਕੇ ਇੱਕ ਮਹੀਨਾ ਪੀਏ ਤਾਂ ਸਾਡੇ ਜਿਹੜੇ ਸਰੀਰ ਦੀਆਂ ਨਸਾਂ ਦਾ ਦਰਦ ਉਹ ਬਿਲਕੁਲ ਜਿਹੜਾ ਉਹ ਬੰਦ ਹੋ ਜਾਂਦਾ। ਇਹ ਸਾਨੂੰ ਰੋਜ਼ ਪੀਣਾ ਚਾਹੀਦਾ। ਮੈਨੂੰ ਉਮੀਦ ਹੈ ਵੀ ਤੁਹਾਨੂੰ ਮੇਰੇ ਬਣਾਇਆ ਹੋਇਆ ਤਰੀਕਾ ਪਸੰਦ ਆਊਗਾ। ਜੇ ਤੁਹਾਨੂੰ ਮੇਰੇ ਬਣਾਉਣ ਦਾ ਢੰਗ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਸਪੋਰਟ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਅਤੇ ਆਪ ਵੀ ਇਹਨੂੰ ਚੀਆ ਸੀਡ ਨੂੰ ਹਰ ਰੋਜ਼ ਪੀਓ, ਹਰੇਕ ਮੌਸਮ ਦੇ ਵਿੱਚ ਪੀਓ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ। ਸਾਡੇ ਸਰੀਰ ਦੀਆਂ ਨਸਾਂ ਵਾਸਤੇ, ਸਾਡੇ ਦਿਲ ਦਿਮਾਗ ਵਾਸਤੇ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਇਹ ਸਾਨੂੰ ਚੀਜ਼ਾਂ ਜਿਹੜੀਆਂ ਖਾਲੀ ਪੇਟ ਸਵੇਰੇ ਜ਼ਿਆਦਾ ਫਾਇਦਾ ਕਰਦਾ। ਆਪਾਂ ਇਹਨੂੰ ਸਵੇਰੇ ਉੱਠਦੇ ਹੀ ਖਾਲੀ ਪੇਟ ਜਿਹੜਾ ਪੀ ਸਕਦੇ ਹਾਂ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਸ਼ੁਕਰੀਆ।